ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਲੈਂਡ ਪੂਲਿੰਗ ਪਾਲਿਸੀ ਦਾ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਇੱਕ ਪਾਸੇ ਕਿਸਾਨ ਜਥੇਬੰਦੀਆਂ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ, ਰੈਲੀਆਂ ਕਰ ਰਹੀਆਂ ਨੇ ਤੇ ਦੂਜੇ ਪਾਸੇ ਵਿਰੋਧੀ ਧਿਰਾਂ ਵੀ ਸੂਬਾ ਸਰਕਾਰ ਨੂੰ ਘੇਰ ਰਹੀਆਂ ਨੇ। ਤੇ ਹੁਣ ਰਾਜਾ ਵੜਿੰਗ, ਜੋ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਇੱਕ ਸਵਾਲ ਖੜਾ ਕੀਤਾ ਹੈ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਦੇ ਉੱਤੇ। ਕਹਿੰਦੇ ਜੀ ਕਿਹਾ ਜਾ ਰਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਜ਼ਬਰਦਸਤੀ ਤੰਗ ਪਰੇਸ਼ਾਨ ਕਰ ਰਿਹਾ ਹੈ ਕਿਸਾਨਾਂ ਨੂੰ ਜਿਨ੍ਹਾਂ ਦੀਆਂ ਜ਼ਮੀਨਾਂ ਅਕਵਾਇਰ ਕਰਨੀਆਂ ਨੇ। ਤੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਪੋਸਟ ਦੇ ਰਾਹੀਂ ਇੱਕ ਤਾਂ ਇਸ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ, ਨਾਲ ਹੀ ਉਹਨਾਂ ਨੇ ਕਹਿ ਦਿੱਤਾ ਹੈ ਕਿ ਕਿਸੇ ਨੂੰ ਜੇਕਰ ਕੋਈ ਤੰਗ ਪਰੇਸ਼ਾਨ ਕਰਦਾ ਹੈ ਤਾਂ ਮੈਨੂੰ ਅੱਧੀ ਰਾਤ ਨੂੰ ਤੁਸੀਂ ਆਵਾਜ਼ ਮਾਰੋਗੇ ਤਾਂ ਮੈਂ ਹਾਜ਼ਰ ਹੋ ਜਾਵਾਂਗਾ, ਕਾਂਗਰਸ ਤੁਹਾਡੇ ਨਾਲ ਖੜੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੱਲ ਕਰਨੀ ਚਾਹੁੰਦਾ ਹਾਂ ਪੰਜਾਬ ਦੀ ਪੁਲਿਸ ਦੀ ਔਰ ਖਾਸ ਕਰਕੇ ਲੁਧਿਆਣਾ ਦੀ ਪੁਲਿਸ ਦੀ। ਜਿਸ ਪ੍ਰਕਾਰ land pooling ਪਾਲਿਸੀ ਤੇ ਸਰਕਾਰ ਬੁਰੀ ਤਰ੍ਹਾਂ ਫਸੀ ਹੈ, ਕੋਈ ਵਿਅਕਤੀ ਆਪਣੀ ਜ਼ਮੀਨ ਦੇਣ ਲਈ ਤਿਆਰ ਨਹੀਂ, ਲੇਕਿਨ ਧੱਕੇ ਨਾਲ ਹੁਣ ਕੁਝ ਵਪਾਰੀ ਲੋਕਾਂ ਨੂੰ ਕੈਟਾਗਰਾਈਜ਼ ਵਾਈਜ਼ ਵੰਡਤਾ ਕਿ ਜਿਹੜਾ ਛੋਟਾ ਕੋਈ ਵਪਾਰੀ ਹੈ, ਜੇ ਕੋਈ ਪੰਜ ਕਿੱਲੇ ਹੈ ਤਾਂ ਉਸ ਵਿਅਕਤੀ ਨੂੰ ਡੀਸੀਪੀ, ਏਸੀਪੀ ਤੇ ਉਸ ਤੋਂ ਵੱਡੇ ਨੂੰ ਕਮਿਸ਼ਨਰ ਸਾਹਿਬ, ਯਾਨੀ ਕਿ ਜਿਹੜਾ ਲੁਧਿਆਣਾ ਦਾ ਮੈਂ ਸਮਝਦਾ ਕਿ ਪੁਲਿਸ ਕਮਿਸ਼ਨਰ ਆਫਿਸ ਹੈ, ਉਹ ਹੁਣ ਗਲਾਡਾ ਦੇ ਦਫ਼ਤਰ ਦੇ ਵਿੱਚ ਤਬਦੀਲ ਹੁੰਦਾ ਮੈਨੂੰ ਨਜ਼ਰ ਆ ਰਿਹਾ ਹੈ। ਸੋ ਬੜੀ ਇਹ ਮੈਂ ਸਮਝਦਾ ਕਿ ਮਾੜੀ ਗੱਲ ਹੈ ਕਿਸ ਪ੍ਰਕਾਰ ਸਾਡੇ ਭਰਾਵਾਂ ਨੂੰ ਡਰਾਇਆ ਤੇ ਧਮਕਾਇਆ ਜਾ ਰਿਹਾ ਹੈ ਔਰ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਸਰਕਾਰ ਨਾਲ ਪੰਗਾ ਨਾ ਲਓ, ਨਹੀਂ ਤੁਹਾਡਾ ਨੁਕਸਾਨ ਹੋਏਗਾ, ਤੁਸੀਂ ਇਹਦੇ ਤੇ ਆਪਦੀ ਸਹਿਮਤੀ ਜਤਾ ਦਿਓ। ਮੈਂ ਇਸ ਗੱਲ ਦੀ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ ਔਰ ਮੈਂ ਪੁਲਿਸ ਕਮਿਸ਼ਨਰ ਨੂੰ ਇਹ ਕਹਿਣਾ ਚਾਹੁੰਦਾ ਤੇ ਸਰਕਾਰ ਨੂੰ ਕਿ ਇਹ ਤੁਹਾਡਾ ਕੰਮ ਨਹੀਂ ਹੈ। ਇਹ ਇਸ ਤਰ੍ਹਾਂ ਤਾਂ ਜਦੋਂ ਅੰਗਰੇਜ਼ ਹੁਕਮਰਾਨ ਸੀ ਉਦੋਂ ਵੀ ਇਸ ਤਰ੍ਹਾਂ ਕਦੇ ਨਹੀਂ ਹੋਇਆ ਦੇਸ਼ ਦੇ ਅੰਦਰ, ਜਿਸ ਪ੍ਰਕਾਰ ਦੀ ਤੁਸੀਂ ਕੰਮ ਕਰ ਰਹੇ ਹੋ। ਔਰ ਸਾਰੀਆਂ ਜਿਹੜੀਆਂ ਮਰਿਆਦਾਵਾਂ ਪੁਲਿਸ ਦਿਨ ਬ ਦਿਨ ਲੰਘਦੀ ਜਾ ਰਹੀ ਹੈ। ਪੁਲਿਸ ਨੇ ਹਰਜਸ ਐਡਵੋਕੇਟ ਦਾ ਤਾਂ ਪਰਚਾ ਨਹੀਂ ਦਰਜ ਕੀਤਾ, ਧਰਨਾ ਲਾ ਕੇ ਵਕੀਲਾਂ ਨੇ ਪਰਚਾ ਦਰਜ ਕਰਾਇਆ। ਜਿਸ ਵਿਅਕਤੀ ਦੇ ਖਿਲਾਫ ਉਹਨੇ ਕੰਪਲੇਂਟ ਦਿੱਤੀ ਸੀ ਉਹਦੇ ਖਿਲਾਫ ਅਜੇ ਤੱਕ ਪਰਚਾ ਦਰਜ ਨਹੀਂ ਕੀਤਾ ਗਿਆ, ਐਫ ਆਈ ਆਰ ਕਰ ਦਿੱਤੀ ਗਈ, ਜਿਹਦੀ ਲੜਾਈ ਹਜੇ ਅਸੀਂ ਲੜਨੀ ਹੈ। ਲੇਕਿਨ ਹੁਣ land pooling ਪਾਲਿਸੀ ਦੇ ਅਧੀਨ ਲੋਕਾਂ ਨੂੰ ਡਰਾ ਰਹੀ ਹੈ ਪੰਜਾਬ ਦੀ ਪੁਲਿਸ ਔਰ ਕਮਿਸ਼ਨਰੇਟ, ਜਿਹੜਾ ਕਮਿਸ਼ਨਰ ਦਾ ਦਫ਼ਤਰ ਹੈ, ਕਿ ਭਾਈ ਤੁਸੀਂ ਜਲਦੀ ਦਸਤਖਤ ਕਰੋ, ਨਹੀਂ ਤੁਹਾਨੂੰ ਖਮਿਆਜਾ ਭੁਗਤਣਾ ਪਏਗਾ। ਇਹ ਬਿਲਕੁਲ ਨਹੀਂ ਹੋਣ ਦਿਆਂਗੇ। ਕਿਸੇ ਵਿਅਕਤੀ ਨੂੰ, ਸ਼ਹਿਰ ਦੇ ਨੂੰ, ਕਿਸੇ ਸਾਡੇ ਭਰਾ ਨੂੰ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਸਾਰਿਆਂ ਨਾਲ ਮੇਰੀ ਗੱਲ ਹੋਈ ਹੈ, ਕਿਸੇ ਨੂੰ ਕੋਈ ਤਕਲੀਫ ਹੋਵੇ, ਅੱਧੀ ਰਾਤ ਨੂੰ ਵੀ ਤੁਸੀਂ ਆਵਾਜ਼ ਮਾਰੋਗੇ ਤਾਂ ਕਾਂਗਰਸ ਪਾਰਟੀ ਤੇ ਰਾਜਾ ਵੜਿੰਗ ਤੁਹਾਡਾ ਦਾਸ ਉੱਥੇ ਤੁਹਾਡੇ ਨਾਲ ਖੜਾ ਹੋਵੇਗਾ ਅੱਧੀ ਰਾਤ ਨੂੰ ਵੀ। ਔਰ ਕਿਸੇ ਪੁਲਿਸ ਵਾਲੇ ਨੂੰ ਤੁਹਾਡੇ ਨਾਲ ਧੱਕਾ ਨਹੀਂ ਹੋਣ ਦਿਆਂਗੇ, ਚਾਹੇ ਉਹ ਏਸੀਪੀ ਹੈ ਤੇ ਚਾਹੇ ਉਹ ਡੀਸੀਪੀ ਹੈ ਤੇ ਚਾਹੇ ਉਹ ਕਮਿਸ਼ਨਰ ਹੈ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਆਵਾਜ਼ ਮਾਰਿਓ, ਮੈਨੂੰ ਮਾਰ ਲਿਓ, ਡਾਬਰ ਸਾਹਿਬ ਨੂੰ ਮਾਰ ਲਿਓ, ਤਲਵਾਰ ਸਾਹਿਬ ਨੂੰ ਮਾਰ ਲਿਓ, ਸਾਨੂੰ ਸੁਨੇਹਾ ਪਹੁੰਚਾ ਦਿਓ। ਸੋ ਅੱਜ ਇੱਕ ਚੰਗੀ ਜਿਹੜੀ ਕੰਮ ਹੋਇਆ, ਇਹ ਵੀ ਦੱਸਣਾ ਚਾਹੁੰਦਾ ਕਿ ਹਾਈ ਕੋਰਟ ਨੇ ਇੱਕ ਦਿਨ ਵਾਸਤੇ ਇਹਨਾਂ ਤੋਂ ਅੱਜ ਸਰਕਾਰ ਤੋਂ ਕੋਈ ਸਵਾਲ ਕੀਤੇ ਸਨ ਜਿਨ੍ਹਾਂ ਦਾ ਜਵਾਬ ਇਹਨਾਂ ਕੋਲੇ land ਪੂਲਿੰਗ ਪਾਲਿਸੀ ਤੇ ਨਹੀਂ ਸੀ। ਸੋ ਉਹਨਾਂ ਨੇ ਕਿਹਾ ਕਿ ਇਹਨੂੰ ਇਹਦੇ ਤੇ ਰੋਕ ਲਾਉਣੇ ਹੈ, ਕਿਰਪਾ ਕਰਕੇ ਆ ਸਾਰੇ ਸਵਾਲਾਂ ਦੇ ਜਵਾਬ ਤੁਸੀਂ ਪਹਿਲਾਂ ਲੈ ਕੇ ਆਓ ਤੇ ਓਨਾ ਚਿਰ ਫਿਰ ਉਸ ਤੋਂ ਬਾਅਦ ਅਗਲੀ ਕਾਰਵਾਈ ਅਸੀਂ ਸੁਣਾਂਗੇ, ਓਨਾ ਚਿਰ ਇਹਨੂੰ ਬੰਦ ਕਰੋ। ਸੋ ਮੈਨੂੰ ਉਮੀਦ ਹੈ ਉਮੀਦ ਹੈ ਕਿ ਸਰਕਾਰ ਦੇ ਸਾਰੇ ਸਵਾਲ ਜਵਾਬ ਸੁਣਨ ਤੋਂ ਬਾਅਦ ਮਾਨਯੋਗ ਹਾਈ ਕੋਰਟ ਪੰਜਾਬ ਦੇ ਕਿਸਾਨਾਂ ਦੇ ਹੱਕ ਵਿੱਚ ਤੇ ਆਮ ਲੋਕਾਂ ਦੀ ਜਿਹੜੀ ਆਵਾਜ਼ ਹੈ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ ਕੋਈ ਵੱਡਾ ਕਰੜਾ ਫੈਸਲਾ ਜ਼ਰੂਰ ਲੈਣਗੇ, ਇਹ ਮੈਂ ਆਸ ਕਰਦਾ। ਲੇਕਿਨ ਦੁਬਾਰਾ ਫੇਰ ਕਹਿਣਾ ਚਾਹੁੰਦਾ, ਧੱਕੇ ਨਾਲ ਨਾ ਕਿਸੇ ਨੂੰ, ਕਿਸਾਨ ਨੂੰ ਤੇ ਨਾ ਕਿਸੇ ਸਾਥੀ ਸ਼ਹਿਰ ਵਾਲੇ ਨੂੰ, ਕਾਰੋਬਾਰੀ ਨੂੰ ਆਪਣੀ ਜ਼ਮੀਨ ਇਹਨਾਂ ਨੂੰ ਦੇਣ ਦੀ ਲੋੜ ਨਹੀਂ ਹੈ, ਇਹਨਾਂ ਤੋਂ ਡਰਨ ਦੀ ਲੋੜ ਨਹੀਂ ਹੈ। ਜਦੋਂ ਤੁਸੀਂ ਆਖੋਗੇ ਅਸੀਂ ਤੁਹਾਡੇ ਨਾਲ, ਮੈਂ ਚੱਲਾਂਗਾ ਕਮਿਸ਼ਨਰ ਦੇ ਕੋਲੇ, ਅਗਰ ਕਮਿਸ਼ਨਰ ਤੁਹਾਨੂੰ ਬੁਲਾਏਗਾ ਤਾਂ ਮੈਂ ਚੱਲਾਂਗਾ ਏਸੀਪੀ ਕੋਲੇ ਤੇ ਡੀਸੀਪੀ ਕੋਲੇ, ਦੇਖਦੇ ਹਾਂ ਤੁਹਾਡੇ ਨਾਲ ਕੌਣ ਜ਼ਿਆਦਤੀ ਨਾਲ ਤੁਹਾਡੇ ਦਸਤਖਤ ਕਰਾਉਂਦਾ। ਸੋ ਇੰਨਾ ਹੀ ਕਹਿਣਾ ਸੀ ਕਹਿਣਾ ਹੀ ਸੀ। ਔਰ ਕਿਸਾਨਾਂ ਦੀ ਲੁੱਟ ਨਹੀਂ ਹੋਣ ਦਿਆਂਗੇ। ਜ਼ਮੀਨ ਸਾਡੀ ਮਾਂ ਹੈ ਔਰ ਅਸੀਂ ਇਹਦੇ ਪਿੱਛੇ ਹਰ ਲੜਾਈ ਲੜਾਂਗੇ ਔਰ land ਪੂਲਿੰਗ ਪਾਲਿਸੀ ਤੇ ਇਹਨਾਂ ਨੂੰ ਰੋਲ ਬੈਕ ਯਾਨੀ ਕਿ ਵਾਪਸ ਲੈਣੀ ਪਏਗੀ। ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੱਲ ਕਰਨੀ ਚਾਹੁੰਦਾ ਹਾਂ ਪੰਜਾਬ ਦੀ ਪੁਲਿਸ ਦੀ ਔਰ ਖਾਸ ਕਰਕੇ ਲੁਧਿਆਣਾ ਦੀ ਪੁਲਿਸ ਦੀ। ਜਿਸ ਪ੍ਰਕਾਰ land ਪੂਲਿੰਗ ਪਾਲਿਸੀ ਤੇ ਸਰਕਾਰ ਬੁਰੀ ਤਰ੍ਹਾਂ ਫਸੀ ਹੈ, ਕੋਈ ਵਿਅਕਤੀ ਆਪਣੀ ਜ਼ਮੀਨ ਦੇਣ ਲਈ ਤਿਆਰ ਨਹੀਂ, ਲੇਕਿਨ ਧੱਕੇ ਨਾਲ ਹੁਣ ਕੁਝ ਵਪਾਰੀ ਲੋਕਾਂ ਨੂੰ ਕੈਟਾਗਰਾਈਜ਼ ਵਾਈਜ਼ ਵੰਡਤਾ ਕਿ ਜਿਹੜਾ ਛੋਟਾ ਕੋਈ ਵਪਾਰੀ ਹੈ, ਜੇ ਕੋਈ ਪੰਜ ਕਿੱਲੇ ਹੈ ਤਾਂ ਉਸ ਵਿਅਕਤੀ ਨੂੰ ਡੀਸੀਪੀ, ਏਸੀਪੀ ਤੇ ਉਸ ਤੋਂ ਵੱਡੇ ਨੂੰ ਕਮਿਸ਼ਨਰ ਸਾਹਿਬ, ਯਾਨੀ ਕਿ ਜਿਹੜਾ ਲੁਧਿਆਣਾ ਦਾ ਮੈਂ ਸਮਝਦਾ ਕਿ ਪੁਲਿਸ ਕਮਿਸ਼ਨਰ ਆਫਿਸ ਹੈ, ਉਹ ਹੁਣ ਗਲਾਡਾ ਦੇ ਦਫ਼ਤਰ ਦੇ ਵਿੱਚ ਤਬਦੀਲ ਹੁੰਦਾ ਮੈਨੂੰ ਨਜ਼ਰ ਆ ਰਿਹਾ ਹੈ। ਸੋ ਬੜੀ ਇਹ ਮੈਂ ਸਮਝਦਾ ਕਿ ਮਾੜੀ ਗੱਲ ਹੈ, ਕਿਸ ਪ੍ਰਕਾਰ ਸਾਡੇ ਭਰਾਵਾਂ ਨੂੰ ਡਰਾਇਆ ਤੇ ਧਮਕਾਇਆ ਜਾ ਰਿਹਾ ਹੈ ਔਰ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਸਰਕਾਰ ਨਾਲ ਪੰਗਾ ਨਾ ਲਓ, ਨਹੀਂ ਤੁਹਾਡਾ ਨੁਕਸਾਨ ਹੋਏਗਾ, ਤੁਸੀਂ ਇਹਦੇ ਤੇ ਆਪਦੀ ਸਹਿਮਤੀ ਜਤਾ ਦਿਓ। ਮੈਂ ਇਸ ਗੱਲ ਦੀ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ ਔਰ ਮੈਂ ਪੁਲਿਸ ਕਮਿਸ਼ਨਰ ਨੂੰ ਇਹ ਕਹਿਣਾ ਚਾਹੁੰਦਾ ਤੇ ਸਰਕਾਰ ਨੂੰ ਕਿ ਇਹ ਤੁਹਾਡਾ ਕੰਮ ਨਹੀਂ ਹੈ। ਇਹ ਇਸ ਤਰ੍ਹਾਂ ਤਾਂ ਜਦੋਂ ਅੰਗਰੇਜ਼ ਹੁਕਮਰਾਨ ਸੀ ਉਦੋਂ ਵੀ ਇਸ ਤਰ੍ਹਾਂ ਕਦੇ ਨਹੀਂ ਹੋਇਆ ਦੇਸ਼ ਦੇ ਅੰਦਰ, ਜਿਸ ਪ੍ਰਕਾਰ ਦੀ ਤੁਸੀਂ ਕੰਮ ਕਰ ਰਹੇ ਹੋ। ਔਰ ਸਾਰੀਆਂ ਜਿਹੜੀਆਂ ਮਰਿਆਦਾਵਾਂ ਪੁਲਿਸ ਦਿਨ ਬ ਦਿਨ ਲੰਘਦੀ ਜਾ ਰਹੀ ਹੈ। ਪੁਲਿਸ ਨੇ ਹਰਜਸ ਐਡਵੋਕੇਟ ਦਾ ਤਾਂ ਪਰਚਾ ਨਹੀਂ ਦਰਜ ਕੀਤਾ, ਧਰਨਾ ਲਾ ਕੇ ਵਕੀਲਾਂ ਨੇ ਪਰਚਾ ਦਰਜ ਕਰਾਇਆ। ਜਿਸ ਵਿਅਕਤੀ ਦੇ ਖਿਲਾਫ ਉਹਨੇ ਕੰਪਲੇਂਟ ਦਿੱਤੀ ਸੀ ਉਹਦੇ ਖਿਲਾਫ ਅਜੇ ਤੱਕ ਪਰਚਾ ਦਰਜ ਨਹੀਂ ਕੀਤਾ ਗਿਆ, ਐਫ ਆਈ ਆਰ ਕਰ ਦਿੱਤੀ ਗਈ, ਜਿਹਦੀ ਲੜਾਈ ਹਜੇ ਅਸੀਂ ਲੜਨੀ ਹੈ। ਲੇਕਿਨ ਹੁਣ land pooling ਪਾਲਿਸੀ ਦੇ ਅਧੀਨ ਲੋਕਾਂ ਨੂੰ ਡਰਾ ਰਹੀ ਹੈ ਪੰਜਾਬ ਦੀ ਪੁਲਿਸ ਔਰ ਕਮਿਸ਼ਨਰੇਟ, ਜਿਹੜਾ ਕਮਿਸ਼ਨਰ ਦਾ ਦਫ਼ਤਰ ਹੈ, ਕਿ ਭਾਈ ਤੁਸੀਂ ਜਲਦੀ ਦਸਤਖਤ ਕਰੋ, ਨਹੀਂ ਤੁਹਾਨੂੰ ਖਮਿਆਜਾ ਭੁਗਤਣਾ ਪਏਗਾ। ਇਹ ਬਿਲਕੁਲ ਨਹੀਂ ਹੋਣ ਦਿਆਂਗੇ। ਕਿਸੇ ਵਿਅਕਤੀ ਨੂੰ, ਸ਼ਹਿਰ ਦੇ ਨੂੰ, ਕਿਸੇ ਸਾਡੇ ਭਰਾ ਨੂੰ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਸਾਰਿਆਂ ਨਾਲ ਮੇਰੀ ਗੱਲ ਹੋਈ ਹੈ, ਕਿਸੇ ਨੂੰ ਕੋਈ ਤਕਲੀਫ ਹੋਵੇ, ਅੱਧੀ ਰਾਤ ਨੂੰ ਵੀ ਤੁਸੀਂ ਆਵਾਜ਼ ਮਾਰੋਗੇ ਤਾਂ ਕਾਂਗਰਸ ਪਾਰਟੀ ਤੇ ਰਾਜਾ ਵੜਿੰਗ ਤੁਹਾਡਾ ਦਾਸ ਉੱਥੇ ਤੁਹਾਡੇ ਨਾਲ ਖੜਾ ਹੋਵੇਗਾ ਅੱਧੀ ਰਾਤ ਨੂੰ ਵੀ। ਔਰ ਕਿਸੇ ਪੁਲਿਸ ਵਾਲੇ ਨੂੰ ਤੁਹਾਡੇ ਨਾਲ ਧੱਕਾ ਨਹੀਂ ਹੋਣ ਦਿਆਂਗੇ, ਚਾਹੇ ਉਹ ਏਸੀਪੀ ਹੈ ਤੇ ਚਾਹੇ ਉਹ ਡੀਸੀਪੀ ਹੈ ਤੇ ਚਾਹੇ ਉਹ ਕਮਿਸ਼ਨਰ ਹੈ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ। ਆਵਾਜ਼ ਮਾਰਿਓ, ਮੈਨੂੰ ਮਾਰ ਲਿਓ, ਡਾਬਰ ਸਾਹਿਬ ਨੂੰ ਮਾਰ ਲਿਓ, ਤਲਵਾਰ ਸਾਹਿਬ ਨੂੰ ਮਾਰ ਲਿਓ, ਸਾਨੂੰ ਸੁਨੇਹਾ ਪਹੁੰਚਾ ਦਿਓ। ਸੋ ਅੱਜ ਇੱਕ ਚੰਗੀ ਜਿਹੜੀ ਕੰਮ ਹੋਇਆ, ਇਹ ਵੀ ਦੱਸਣਾ ਚਾਹੁੰਦਾ ਕਿ ਹਾਈ ਕੋਰਟ ਨੇ ਇੱਕ ਦਿਨ ਵਾਸਤੇ ਇਹਨਾਂ ਤੋਂ ਅੱਜ ਸਰਕਾਰ ਤੋਂ ਕੋਈ ਸਵਾਲ ਕੀਤੇ ਸਨ ਜਿਨ੍ਹਾਂ ਦਾ ਜਵਾਬ ਇਹਨਾਂ ਕੋਲੇ land pooling ਪਾਲਿਸੀ ਤੇ ਨਹੀਂ ਸੀ। ਸੋ ਉਹਨਾਂ ਨੇ ਕਿਹਾ ਕਿ ਇਹਨੂੰ ਇਹਦੇ ਤੇ ਰੋਕ ਲਾਉਣੇ ਹੈ, ਕਿਰਪਾ ਕਰਕੇ ਆ ਸਾਰੇ ਸਵਾਲਾਂ ਦੇ ਜਵਾਬ ਤੁਸੀਂ ਪਹਿਲਾਂ ਲੈ ਕੇ ਆਓ ਤੇ ਓਨਾ ਚਿਰ ਫਿਰ ਉਸ ਤੋਂ ਬਾਅਦ ਅਗਲੀ ਕਾਰਵਾਈ ਅਸੀਂ ਸੁਣਾਂਗੇ, ਓਨਾ ਚਿਰ ਇਹਨੂੰ ਬੰਦ ਕਰੋ। ਸੋ ਮੈਨੂੰ ਉਮੀਦ ਹੈ ਉਮੀਦ ਹੈ ਕਿ ਸਰਕਾਰ ਦੇ ਸਾਰੇ ਸਵਾਲ ਜਵਾਬ ਸੁਣਨ ਤੋਂ ਬਾਅਦ ਮਾਨਯੋਗ ਹਾਈ ਕੋਰਟ ਪੰਜਾਬ ਦੇ ਕਿਸਾਨਾਂ ਦੇ ਹੱਕ ਵਿੱਚ ਤੇ ਆਮ ਲੋਕਾਂ ਦੀ ਜਿਹੜੀ ਆਵਾਜ਼ ਹੈ land pooling ਪਾਲਿਸੀ ਦੇ ਵਿਰੋਧ ਦੇ ਵਿੱਚ ਕੋਈ ਵੱਡਾ ਕਰੜਾ ਫੈਸਲਾ ਜ਼ਰੂਰ ਲੈਣਗੇ, ਇਹ ਮੈਂ ਆਸ ਕਰਦਾ। ਲੇਕਿਨ ਦੁਬਾਰਾ ਫੇਰ ਕਹਿਣਾ ਚਾਹੁੰਦਾ, ਧੱਕੇ ਨਾਲ ਨਾ ਕਿਸੇ ਨੂੰ, ਕਿਸਾਨ ਨੂੰ ਤੇ ਨਾ ਕਿਸੇ ਸਾਥੀ ਸ਼ਹਿਰ ਵਾਲੇ ਨੂੰ, ਕਾਰੋਬਾਰੀ ਨੂੰ ਆਪਣੀ ਜ਼ਮੀਨ ਇਹਨਾਂ ਨੂੰ ਦੇਣ ਦੀ ਲੋੜ ਨਹੀਂ ਹੈ, ਇਹਨਾਂ ਤੋਂ ਡਰਨ ਦੀ ਲੋੜ ਨਹੀਂ ਹੈ। ਜਦੋਂ ਤੁਸੀਂ ਆਖੋਗੇ ਅਸੀਂ ਤੁਹਾਡੇ ਨਾਲ, ਮੈਂ ਚੱਲਾਂਗਾ ਕਮਿਸ਼ਨਰ ਦੇ ਕੋਲੇ, ਅਗਰ ਕਮਿਸ਼ਨਰ ਤੁਹਾਨੂੰ ਬੁਲਾਏਗਾ ਤਾਂ ਮੈਂ ਚੱਲਾਂਗਾ ਏਸੀਪੀ ਕੋਲੇ ਤੇ ਡੀਸੀਪੀ ਕੋਲੇ, ਦੇਖਦੇ ਹਾਂ ਤੁਹਾਡੇ ਨਾਲ ਕੌਣ ਜ਼ਿਆਦਤੀ ਨਾਲ ਤੁਹਾਡੇ ਦਸਤਖਤ ਕਰਾਉਂਦਾ। ਸੋ ਇੰਨਾ ਹੀ ਕਹਿਣਾ ਸੀ ਕਹਿਣਾ ਹੀ ਸੀ ਔਰ ਕਿਸਾਨਾਂ ਦੀ ਲੁੱਟ ਨਹੀਂ ਹੋਣ ਦਿਆਂਗੇ।
ਜ਼ਮੀਨ ਸਾਡੀ ਮਾਂ ਹੈ ਔਰ ਅਸੀਂ ਇਹਦੇ ਪਿੱਛੇ ਹਰ ਲੜਾਈ ਲੜਾਂਗੇ ਔਰ land pooling ਪਾਲਿਸੀ ਤੇ ਇਹਨਾਂ ਨੂੰ ਰੋਲ ਬੈਕ ਯਾਨੀ ਕਿ ਵਾਪਸ ਲੈਣੀ ਪਏਗੀ।
ਦੱਸ ਦਈਏ ਕਿ land pooling ਪਾਲਿਸੀ ਦਾ ਮਾਮਲਾ ਕਾਫੀ ਸੁਰਖੀਆਂ ਦੇ ਵਿੱਚ ਹੈ। ਇਹਨੂੰ ਲੈ ਕੇ ਕਿਸਾਨ ਜਥੇਬੰਦੀਆਂ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ ਤੇ ਮਾਮਲਾ ਹਾਈ ਕੋਰਟ ਦੇ ਵਿੱਚ ਵੀ ਪਹੁੰਚ ਚੁੱਕਿਆ ਹੈ। ਇਹਦੇ ਉੱਤੇ ਸੁਣਵਾਈ ਚੱਲ ਰਹੀ ਹੈ। ਪਹਿਲਾਂ ਕੋਰਟ ਵੱਲੋਂ ਇੱਕ ਦਿਨ ਦੀ ਸਟੇ ਇਸ ਦੇ ਉੱਤੇ ਲਗਾ ਦਿੱਤੀ ਗਈ ਸੀਗੀ, ਕਈ ਤਰ੍ਹਾਂ ਦੇ ਸਵਾਲ ਉਦੋਂ ਵੀ ਖੜੇ ਹੋਏ ਸੀ। ਤਾਂ ਕੁੱਲ ਮਿਲਾ ਕੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਹੁਣ ਰੋਸ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।